ਉਹ ਤੂੰ ਵਿੱਚ ਕਲੱਬਾਂ ਪੀਵੇਂ, ਪਿਓ ਤੇਰਾ ਤਰਸੇ ਰੋਟੀ ਨੂੰ, ਐ ਮਾਂ ਤੇਰੀ ਤਰਸੇ ਰੋਟੀ ਨੂੰ, ਉਹ ਪਿਓ ਤੇਰਾ ਤਰਸੇ ਰੋਟੀ ਨੂੰ।
ਸੋਸ਼ਲ ਮੀਡੀਆ ਤੇ ਨਿਤ ਦਿਨ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ, ਜਿਸ ਦੇ ਜ਼ਰੀਏ ਉਹ ਆਮ ਇਨਸਾਨ ਵੀ ਖਾਸ ਬਣ ਜਾਂਦਾ ਹੈ। ਤੇ ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਇੱਕ ਬਜ਼ੁਰਗ ਦੀ ਹੈ, ਜਿਸ ਵਿੱਚ ਉਹ ਆਪਣੀ ਗਾਇਕੀ ਜ਼ਰੀਏ ਬੱਚਿਆਂ ਨੂੰ ਬਹੁਤ ਹੀ ਸੋਹਣਾ ਮੈਸੇਜ ਦਿੰਦੇ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਗਿੱਪੀ ਗਰੇਵਾਲ ਨੇ ਵੀ ਇਹ ਵੀਡੀਓ ਆਪਣੇ ਸੋਸ਼ਲ ਮੀਡੀਆ ਪੇਜ ਤੇ ਸਾਂਝੀ ਕੀਤੀ ਹੈ, ਜਿਸ ਦੇ ਕੈਪਸ਼ਨ 'ਚ ਉਹਨਾਂ ਲਿਖਿਆ ਹੈ ਕਿ ਸੱਚੀਆਂ ਗੱਲਾਂ। ਤਾਂ ਹੁਣ ਤੁਸੀਂ ਵੀ ਸੁਣੋ ਇਸ ਵੀਡੀਓ 'ਚ ਸੱਚੀਆਂ ਗੱਲਾਂ।
ਚੜਾ ਕੇ ਬੰਨੀ ਪੱਗ ਸਰਦਾਰੀ ਵੇ, ਖੁੱਲੀ ਦਾੜੀ ਮੁੱਛ ਚੜਾ ਕੇ ਬੰਨੀ ਪੱਗ ਸਰਦਾਰੀ ਵੇ, ਵਿੱਚ ਸ਼ਹਿਰ ਦੇ ਪੁੱਗੇ ਹੁਣ ਉੱਚਿਆਂ ਨਾਲ ਯਾਰੀ ਵੇ, ਵਿੱਚ ਸ਼ਹਿਰ ਦੇ ਪੁੱਗੇ ਹੁਣ ਉੱਚਿਆਂ ਨਾਲ ਯਾਰੀ ਵੇ। ਉਹ ਪਿੰਡ ਦੇ ਕੱਚੇ ਟਾਰੇ ਭੁੱਲ ਗਿਆ, ਪਿੰਡ ਦੇ ਕੱਚੇ ਟਾਰੇ ਭੁੱਲਿਆ, ਪਾ ਕੇ ਸ਼ਹਿਰ 'ਚ ਕੋਠੀ ਨੂੰ। ਉਹ ਤੂੰ ਵਿੱਚ ਕਲੱਬਾਂ ਪੀਵੇਂ, ਪਿਓ ਤੇਰਾ ਤਰਸੇ ਰੋਟੀ ਨੂੰ, ਐ ਮਾਂ ਤੇਰੀ ਤਰਸੇ ਰੋਟੀ ਨੂੰ, ਉਹ ਪਿਓ ਤੇਰਾ ਤਰਸੇ ਰੋਟੀ ਨੂੰ। ਤੇਰੀ ਨਿਤ ਪਾਰਟੀ ਹੋਟਲ, ਤੇਰੀ ਨਿਤ ਪਾਰਟੀ ਹੋਟਲ, ਐਥੇ ਘਰ ਵਿੱਚ ਮੂੰਗੀ ਨਾ, ਨਿਤ ਪੈਂਟ ਕੋਟ ਤੂੰ ਬਦਲੇ, ਪਿਓ ਦੇ ਤੇੜ ਚ ਲੂੰਗੀ ਨਾ, ਨਿਤ ਪੈਂਟ ਕੋਟ ਤੂੰ ਬਦਲੇ, ਪਿਓ ਦੇ ਤੇੜ ਚ ਲੂੰਗੀ ਨਾ। ਮਾਂ ਫੇਰ ਵੀ ਕਰੇ ਦਵਾਵਾਂ, ਮਾਂ ਫੇਰ ਵੀ ਕਰੇ ਦਵਾਵਾਂ, ਹੱਥ ਵਿੱਚ ਫੜ ਕੇ ਸੋਟੀ ਨੂੰ। ਉਹ ਤੂੰ ਵਿੱਚ ਕਲੱਬਾਂ ਪੀਵੇਂ, ਪਿਓ ਤੇਰਾ ਤਰਸੇ ਰੋਟੀ ਨੂੰ, ਐ ਮਾਂ ਤੇਰੀ ਤਰਸੇ ਰੋਟੀ ਨੂੰ, ਉਹ ਪਿਓ ਤੇਰਾ ਤਰਸੇ ਰੋਟੀ ਨੂੰ। ਉਹ ਤੂੰ ਘੁੰਮਦਾ ਮੋਟਰ ਕਾਰਾਂ, ਉਹ ਤੂੰ ਘੁੰਮਦਾ ਮੋਟਰ ਕਾਰਾਂ, ਪਿਓ ਦੇ ਪੈਰੀ ਜੁੱਤੀ ਨਾ, ਤੈਨੂੰ ਮਾਪਿਆਂ ਦੀ ਕੋਈ ਸਾਰ ਨਹੀਂ, ਮਾਂ ਕਈ ਦਿਨਾਂ ਤੋਂ ਸੁੱਤੀ ਨਾ, ਤੈਨੂੰ ਮਾਪਿਆਂ ਦੀ ਕੋਈ ਸਾਰ ਨਹੀਂ, ਮਾਂ ਕਈ ਦਿਨਾਂ ਤੋਂ ਸੁੱਤੀ ਨਾ। ਪੁੱਤ ਜੰਮ ਕੇ ਕੀ ਕਰਨੇ, ਪੁੱਤ ਜੰਮ ਕੇ ਕੀ ਕਰਨੇ, ਬਈ ਅੱਗ ਕੀ ਲਾਉਣੀ ਵੋਟੀ ਨੂੰ। ਉਹ ਤੂੰ ਵਿੱਚ ਕਲੱਬਾਂ, ਉਹ ਵਿੱਚ ਕਲੱਬਾਂ ਪੀਵੇਂ ਪਿਓ ਤੇਰਾ ਤਰਸੇ ਰੋਟੀ ਨੂੰ। ਆਹ ਚੈ ਉਹ ਵਿੱਚ ਸ਼ਹਿਰ ਬਲਵੀਰ ਸਿਆਂ, ਵਿੱਚ ਸ਼ਹਿਰ ਬਲਵੀਰ ਸਿਆਂ, ਹੁਣ ਝੰਡੇ ਝੁੱਲਦੇ ਨੇ। ਉਹ ਤੂੰ ਬਣਿਆ ਖੱਬੀ ਖਾਨ ਜੋਗੀਪੁਰ, ਮਾਪੇ ਰੁਲਦੇ ਨੇ। ਤਾਈਓ ਪਛਤਾਉਂਦੇ ਮਾਪੇ, ਤਾਈਓ ਪਛਤਾਉਂਦੇ ਮਾਪੇ, ਜੰਮ ਕੇ ਔਲਾਦ ਵੇ ਖੋਟੀ ਨੂੰ। ਉਹ ਤੂੰ ਵਿੱਚ ਕਲੱਬਾਂ, ਉਹ ਵਿੱਚ ਕਲੱਬਾਂ ਪੀਵੇਂ ਪਿਓ ਤੇਰਾ ਤਰਸੇ ਰੋਟੀ ਨੂੰ, ਐ ਮਾਂ ਤੇਰੀ ਤਰਸੇ ਰੋਟੀ ਨੂੰ, ਬਈ ਪਿਓ ਤੇਰਾ ਤਰਸੇ ਰੋਟੀ ਨੂੰ, ਐ ਮਾਂ ਤੇਰੀ ਤਰਸੇ ਰੋਟੀ ਨੂੰ।
Bureau report, cine Punjabi.
Download Moj.